ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਤੁਹਾਨੂੰ ਮਿਲਾਉਣ ਜਾ ਰਹੇ ਹਾਂ ਗੀਤਕਾਰ ਬਾਰਾ ਹਿੰਮਤਪੁਰੀ। ਇਹਨਾਂ ਨਾਲ ਗੱਲਾਂ ਬਾਤਾਂ ਕਰਦੇ ਹਾਂ ਤੇ ਗਾਣੇ ਵੀ ਸੁਣਾਂਗੇ ਤੇ ਕਰਦੇ ਹਾਂ ਗੱਲਬਾਤ। ਹਾਂਜੀ, ਸਵਾਗਤ ਹੈ ਜੀ ਤੁਹਾਡਾ ਸੰਦਲੀ ਸੁਪਨੇ ਚੈਨਲ ਤੇ।
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ ਹੈ ਜੀ?
ਹਾਂਜੀ, ਤੇ ਵੀਰੇ ਤੁਹਾਡਾ ਜਿਹੜਾ ਗਾਣੇ ਲਿਖਣ ਦਾ ਸ਼ੌਂਕ ਆ, ਉਹ ਕਦੋਂ ਸ਼ੁਰੂ ਹੋਇਆ?
ਇਹ ਜੀ, ਇਹਨੂੰ ਹੋਏ ਤਾਂ ਅਸਲ ਤਾਂ ਊਂ ਤਾਂ ਬਚਪਨ ਤੋਂ ਹੀ ਆ, ਕਿਉਂ ਉਦੋਂ ਕਿਤੇ ਸਦੀਕ ਦੇ ਸੁਣ ਲਏ, ਕਿਤੇ ਚਮਕੀਲੇ ਦੇ ਸੁਣ ਲਏ, ਕਿਤੇ ਕਿਸੇ ਦੇ ਸੁਣੀ ਜਾਂਦੇ ਆ, ਸਪੀਕਰ ਲੱਗਦੇ ਆਪਣੇ ਪਿੰਡ 'ਚ।
ਜੀ।
ਹੋ ਗਏ 5-7 ਸਾਲ, ਤਾਂ ਫਿਰ ਇੱਕ ਦੋ ਮੈਂ ਗੀਤ ਲਿਖੇ ਤਾਂ ਲਿਖੇ, ਉਹ ਹੌਲੀ ਹੌਲੀ ਦੇਖਿਆ ਵੀ ਯਾਰ ਕੋਈ ਗਾਊਗਾ ਜਾਂ ਕੋਈ ਐਂ ਕਰੂਗਾ। ਕੁਦਰਤੀ ਕੁਲਦੀਪ ਕੰਠ ਨੇ ਵਿਚਾਰੇ ਨੇ ਗਾ ਤੇ ਤਿੰਨ ਗੀਤ ਜੀ ਮੇਰੇ।
ਜੀ।
ਤੇ ਉਹਨਾਂ ਤੋਂ ਬਾਅਦ ਫਿਰ ਮੈਨੂੰ ਐਂ ਹੋ ਗਿਆ ਵੀ ਯਾਰ ਹਾਂ, ਆਪਾਂ ਲਿਖ ਸਕਦੇ ਹਾਂ ਜਾਂ ਆਪਾਂ ਐਂ ਕਰ ਸਕਦੇ ਹਾਂ।
ਜੀ।
ਤਾਂ ਮੈਂ ਬਸ ਉਹ ਕੰਮ ਹੀ ਚਾਲੂ ਕਰਤਾ।
ਜੀ, ਤੇ ਇੱਕ ਗੱਲ ਦੱਸੋ, ਤੁਸੀਂ ਬਿਲਕੁਲ ਅਨਪੜ੍ਹ ਆ?
ਹਾਂਜੀ।
ਤੇ ਮੈਂ ਕਹਿੰਦਾ ਊੜਾ ਆੜਾ ਵੀ ਨਹੀਂ ਆਉਂਦਾ, ਸਕੂਲ ਦੇ ਮੂਹਰੋਂ ਜਿਵੇਂ ਆਪਾਂ ਕਹਿੰਦੇ ਹਾਂ ਕੱਟਾ ਲੈ ਕੇ ਵੀ ਨਹੀਂ ਲੰਘਿਆ।
ਹਾਂ ਜੀ, ਹਾਂ।
ਤੇ ਗਾਣੇ ਇੰਨੇ ਸੋਹਣੇ ਕਿਵੇਂ ਲਿਖਦੇ ਹੋ?
ਗਾਣੇ ਤਾਂ ਜੀ ਕੁਦਰਤੀ ਬਸ ਉਹ ਜਦੋਂ ਕਿਤੇ ਬਾਹਰ ਅੰਦਰ ਕਿਤੇ ਕੰਮ ਧੰਦਾ ਕਰਦੇ ਆ, ਇਕੱਲੇ ਹੁੰਦੇ ਆ, ਤਾਂ ਕਿਸੇ ਪਾਸੇ ਵੱਜ ਗਿਆ ਧਿਆਨ, ਬਸ ਉਦੋਂ ਫਿਰ ਉਹੋ ਜਿਹਾ ਬਣ ਜਾਂਦਾ, ਪੱਕਾ ਕਰ ਲਈਦਾ ਦਿਮਾਗ ਤੇ।
ਜੀ। ਜੀ।
ਤਾਂ ਫਿਰ ਉਹ ਜਿਵੇਂ ਤੁਹਾਡੇ ਕੋਲੇ ਆ ਕੇ ਜਾਂ ਬਾਈ ਲੱਕੀ ਕੋਲੇ ਜਾ ਕੇ, ਤੇ ਉਹਨੂੰ ਪੋਸਟ ਨਾਲ ਲਿਖਾ ਲਈਦਾ ਜੀ।
ਜੀ। ਜੀ।
ਤੇ ਲਿਖੇ ਤੋਂ ਬਾਅਦ ਉਹ ਮਨ ਤੋਂ ਟੈਨਸ਼ਨ ਲਹਿ ਜਾਂਦੀ ਹੈ, ਕੋਈ ਨਾ ਕੋਈ ਹੋਰ ਕਿਤੇ ਚੜ੍ਹ ਜਾਂਦਾ ਦਿਮਾਗ 'ਚ।
ਜੀ, ਤੇ ਆਪਾਂ ਚਲੋ ਦੋਸਤੋ ਧਾਰਮਿਕ ਗਾਣੇ ਤੋਂ ਜਿਹੜੀ ਆ ਬਾਰੇ ਦੀ ਗੀਤਕਾਰੀ ਦੀ ਆ ਜਿਹੜੀ ਲਿਖੀ ਕਲਾ ਨੂੰ ਸੁਣਦੇ ਆ, ਤੇ ਸਾਨੂੰ ਕੋਈ ਧਾਰਮਿਕ ਜਿਹੜਾ ਗਾਣਾ ਰੰਗ ਲਿਖੇ ਹੋਏ ਨੇ ਉਹ ਸੁਣਾ ਦਿਓ।
ਧਾਰਮਿਕ ਜੀ ਇੱਕ ਇਉਂ ਆ ਵੀ ਜਦੋਂ ਹੁਣ ਮਾਤਾ ਗੁਜਰੀ ਪੋਤਿਆਂ ਨੂੰ ਬੁਰਜ 'ਚ ਲਈ ਬੈਠੀ ਸੀ, ਉਹ ਇੱਕ ਸਿੱਖਿਆ ਦਿੰਦੀ ਸੀ ਉਹਨਾਂ ਨੂੰ ਵੀ ਚਾਹੇ ਕੁਛ ਵੀ ਹੋ ਜੇ, ਚਾਹੇ ਤੁਹਾਨੂੰ ਮੰਨ ਕੇ ਚੱਲ ਜੋ ਵੀ ਮਰਜ਼ੀ ਹੋ ਜੇ, ਵੀ ਤੁਸੀਂ ਧਰਮ ਤੋਂ ਨਹੀਂ ਬਦਲਣਾ।
ਹਾਂਜੀ। ਜੀ। ਜੀ। ਜੀ।
ਮੈਂ ਉਹ ਚੀਜ਼ ਲਿਖੀ ਸੀਗੀ, ਬੁਰਜ ਵਿੱਚ ਮਾਤਾ ਦੇਖ ਲੋ ਦੇਵੇ ਲੋਰੀਆਂ ਤੇ ਧਰਮ ਬਚਾਵੇ, ਬੁਰਜ ਵਿੱਚ ਮਾਤਾ ਦੇਖ ਲੋ ਦੇਵੇ ਲੋਰੀਆਂ ਤੇ ਧਰਮ ਬਚਾਵੇ।
ਜੀ।
ਉਦੋਂ ਅੱਗੇ ਉਹ 'ਚ ਲਿਖਿਆ ਸੀਗਾ, ਕਹਿੰਦੀ ਸਤਨਾਮ ਵਾਹਿਗੁਰੂ ਦਾ ਜਾਪ ਤੁਸੀਂ ਕਰਨਾ, ਸੂਬਾ ਜੇ ਡਰਾਵੇ ਪਰ ਪੋਤਿਓ ਨਹੀਂ ਡਰਨਾ।
ਜੀ।
ਪਰ ਕਹਿੰਦੀ ਕੋਈ ਆਂਚ ਨਾ ਧਰਮ ਨੂੰ ਆਵੇ, ਬੁਰਜ ਵਿੱਚ ਦੇਵੇ ਲੋਰੀਆਂ, ਦੇਵੇ ਲੋਰੀਆਂ ਤੇ ਧਰਮ ਬਚਾਵੇ, ਬੁਰਜ ਵਿੱਚ ਦੇਵੇ ਲੋਰੀਆਂ, ਦੇਵੇ ਲੋਰੀਆਂ ਤੇ ਧਰਮ ਬਚਾਵੇ।
ਜੀ।
ਇਹ ਚੀਜ਼ ਲਿਖੀ ਸੀਗੀ ਜੀ।
ਬਾਈ, ਇੱਕ ਗੱਲ ਪੁੱਛਣੀ ਸੀ।
ਹਾਂਜੀ।
ਵੀ ਤੁਹਾਡਾ ਕੋਈ ਗੁਰੂ ਵੀ ਸੀਗਾ ਜਾਂ ਆਪਣੇ ਘਰ ਚੋਂ ਕੋਈ ਪਹਿਲਾਂ ਲਿਖਦਾ ਹੋਵੇ?
ਨਹੀਂ ਜੀ, ਇੱਕ ਸਾਡਾ ਨਾ ਚਾਚਾ ਸੀਗਾ ਮੇਘ ਸਿੰਘ ਪਰਦੇਸੀ।
ਅੱਛਾ ਜੀ।
ਉਹ ਜਿਵੇਂ ਹੁਣ ਆਪਾਂ ਕਹਿ ਦਈਏ ਵੀ ਹੁਣ ਤਾਂ ਉਹਨਾਂ ਚੋਂ ਬੰਦੇ ਕੁਛ ਤਾਂ ਕੀਰਤਨ ਕਰਦੇ ਆ। ਇੱਕ ਪਿਆਰਾ ਸਿੰਘ ਲੱਖੇ ਤੋਂ ਆ ਰਾਗੀ।
ਇੱਕ ਤਾਂ ਉਹ ਉਹਨਾਂ ਦਾ ਯਾਰ ਹੁੰਦਾ ਸੀ, ਇੱਕ ਬੀਲੇ ਵਾਲਾ ਤੂਫਾਨ ਹੁੰਦਾ ਸੀ ਉਹਨਾਂ ਦਾ ਯਾਰ। ਉਹ ਇੱਥੇ ਜਦੋਂ ਕੰਮ ਇਹ ਕਰਦੇ ਸੀ, ਆਪਾਂ ਤਾਂ ਛੋਟੇ ਹੁੰਦੇ, ਬਸ ਉਹਨਾਂ ਨੂੰ ਪਾਣੀ ਫੜਾਤਾ ਜਾਂ ਕੋਈ ਉਹਨਾਂ ਦੀ ਹੱਟੀ ਪੱਠੀ ਜਾ ਜਾਂਦਾ ਕੋਈ ਜੀ, ਕੋਈ ਮੰਨ ਕੇ ਚੱਲੋ ਕੋਈ ਖਾਣ ਪੀਣ ਦਾ ਜਾਂ ਕੋਈ ਹੋਰ, ਉਹਨਾਂ ਦੇ ਨੇੜੇ ਰਹਿੰਦੇ ਸੀਗੇ। ਬਸ ਉੱਥੋਂ ਐਂ ਸੀ ਵੀ ਇਹ ਯਾਰ ਕਿਵੇਂ ਕਰਦੇ ਆ, ਕੀ ਕਰਦੇ ਆ। ਉੱਥੋਂ ਦੇਖ ਕੇ ਐਂ ਲੱਗਦਾ ਸੀ ਵੀ ਯਾਰ ਕੋਈ ਨਹੀਂ, ਦੇਖਾਂਗੇ। ਉਹ ਜਿਉਂ ਜਿਉਂ ਬਸ ਵੱਡੇ ਹੋਈ ਗਏ ਤੇ ਸ਼ੌਂਕ ਥੋੜਾ ਜਿਹਾ ਵਧੀ ਗਿਆ।
ਤੇ ਮੈਂ ਸੁਣਿਆ ਵੀ ਜਿਹੜਾ ਕੁਲਦੀਪ ਮਾਣਕ ਆ ਤੇ ਛੋਟਾ ਹੁੰਦਾ ਉਹ ਵੀ ਮੇਘ ਸਿੰਘ ਪਰਦੇਸੀ ਦੇ ਨਾਲ ਇੱਥੇ ਗਾਉਣ ਵਜਾਉਣ ਕਰਦੇ ਸੀ ਨਾ?
ਹਾਂ ਜੀ, ਵੈਸੇ ਮੈਂ ਦੇਖਿਆ ਤਾਂ ਨਹੀਂਗਾ ਉਹ, ਮੈਂ ਪੱਕਾ ਨਹੀਂ ਕਹਿ ਸਕਦਾ, ਪਰ ਇੱਥੇ ਦੱਸਦੇ ਆ ਇੱਕ ਨਿਹਾਲਪੁਰ ਬੁੜੀ ਸੀਗੀ।
ਹਾਂਜੀ।
ਉਹਦੀ ਛੰਨ 'ਚ ਵੜ ਗਿਆ ਸੀਗਾ, ਸ਼ਰਾਬੀ ਹੋਇਆ ਵਾ ਮਾਨਕ।
ਜੀ।
ਤੇ ਇੱਥੇ ਉਹਨਾਂ ਕੋਲੇ ਆਉਂਦੇ ਜਾਂਦੇ ਸੀਗੇ ਉਦੋਂ, ਜਾਣੀ ਕੁਲਦੀਪ ਮਾਨਕ ਦੀ ਵੀ ਮੰਨ ਕੇ ਚੱਲੋ ਉੱਥੇ ਗੁੱਡੀ ਨਹੀਂ ਸੀ ਗਈ, ਉਹ ਵੀ ਇੱਥੇ ਹੀ ਸੀ।
ਹੂੰ।
ਉਹ ਵੀ ਕਿਉਂ ਹਾਣੀ ਸੀਗੇ, ਉਹ ਇੱਕ ਦੂਜੇ ਨਾਲ ਮਿਲਦੇ ਜੁਲਦੇ ਸੀ, ਜਿਵੇਂ ਮੁਖਤਿਆਰ ਬੀਲੇ ਵਾਲਾ ਹੋ ਗਿਆ, ਤੂਫਾਨ ਜੀ, ਗੇਜ ਲੱਖੇ ਵਾਲਾ ਹੋ ਗਿਆ, ਪਿਆਰਾ ਜਿਹਨੂੰ ਕਹਿੰਦੇ ਆਪਾਂ,
ਹਾਂ ਹਾਂ।
ਜੀ।
ਤਾਂ ਮੇਘ ਸਿੰਘ ਪਰਦੇਸੀ ਹੋ ਗਿਆ। ਕੁਝ ਬੰਦੇ ਭਦੌੜ ਤੋਂ ਵੀ ਸੀਗੇ ਪੁਰਾਣਿਆਂ ਦੇ, ਮੈਂ ਤਾਂ ਨਾਮ ਹੀ ਨਹੀਂ ਇੰਨੇ ਜਾਣਦਾ ਜੀ ਉਹਨਾਂ ਦਾ।
ਜੀ। ਪਰਿਵਾਰ ਦੇ ਵਿੱਚ ਤੁਹਾਡੇ ਕੌਣ ਕੌਣ ਆ ਜੀ?
ਪਰਿਵਾਰ 'ਚ ਜੀ ਬਸ ਘਰਾਂ ਵਾਲੀ ਆ, ਤਿੰਨ ਬੱਚੇ ਆ ਮੇਰੇ।
ਜੀ।
ਤੇ ਬਾਈ ਤੁਸੀਂ ਉਹ ਕੰਮ ਕੀ ਕਰਦੇ ਹੋ?
ਕੰਮ ਜੀ ਆਪਾਂ ਨੂੰ ਕੁਆਸੇ ਦਾ ਜੀ, ਜਿਹੜਾ ਵੀ ਮਰਜ਼ੀ ਆ ਜੇ, ਕਿਸੇ ਕੰਮ ਨਾਲ ਨਹੀਂ ਮਤਲਬ ਵੀ ਯਾਰ ਆਪਾਂ ਤੋਂ ਆਹ ਹੋਣਾ ਹੀ ਨਹੀਂ।
ਮਤਲਬ? ਅੱਛਾ, ਠੀਕ ਹੈ।
ਚਾਹੇ ਰੇਹ ਸਿੱਟਣਾ, ਚਾਹੇ ਸਪਰੇਅ ਕਰਨੀ ਆ, ਚਾਹੇ ਘਰ ਢੇੜਨਾ, ਚਾਹੇ ਮੰਨ ਕੇ ਚੱਲੋ ਗੋਬਰ ਗੈਸ ਪੱਟਣਾ, ਕੋਈ ਟੋਆ ਪੱਟਣਾ, ਕੁਛ ਕਰਨਾ, ਜਿਹੇ ਜਿਹਾ ਵੀ ਆ, ਪਰ ਆਪਾਂ ਨੂੰ ਉਹਦੀ ਬਸ ਮਿਹਨਤ ਮਿਲਣੀ ਚਾਹੀਦੀ ਆ। ਇੱਕ ਮੈਂ ਪਹਿਲਾਂ ਸ਼ੇਰ ਬੋਲਿਆ ਸੀ ਵੀ ਜਿਉਣ ਦੇ ਲਈ ਕਮਾਓ ਪੈਸਾ,
ਜੀ।
ਹੂੰ
ਤਾਂ ਉਹ ਬੱਚੇ ਇਹੋ ਜਿਹੀਆਂ ਗੱਲਾਂ ਦੇਖ ਕੇ ਵੀ ਯਾਰ ਜੇ ਆਪਾਂ ਜਿਉਣਾ ਹੈ ਤਾਂ ਬਸ ਪੈਸਾ ਕਮਾ ਲਓ, ਕੰਮ ਜਿਹੜਾ ਮਰਜ਼ੀ ਕਰੋ, ਪੈਸਾ ਮਿਲਣਾ ਚਾਹੀਦਾ, ਮਿਹਨਤ ਮਿਲਣੀ ਚਾਹੀਦੀ ਹੈ।
ਕਮਾਓ ਪੈਸਾ, ਉਹ ਤੁਸੀਂ ਸਾਨੂੰ ਇੱਕ ਵਾਰੀ ਰੰਗ ਦਿਖਾ ਦਿਓ ਉਹਦੇ ਸ਼ੇਅਰ ਦੇ ਵੀ।
ਉਹ ਸੀਗਾ ਜੀ ਸ਼ੇਰ, ਕਹਿੰਦਾ ਜਿਉਣ ਦੇ ਲਈ ਕਮਾਓ ਪੈਸਾ, ਪਰ ਪੈਸੇ ਲਈ ਨਾ ਜੀਓ।
ਜੀ।
ਹੂੰ।
ਹੱਕ ਕਿਸੇ ਦਾ ਮਾਰ ਕੇ ਮਿੱਤਰੋ ਜ਼ਹਿਰ ਕਦੇ ਨਾ ਪੀਓ। ਧੀਆਂ ਪੁੱਤ ਨਹੀਂ ਪਿੱਛੋਂ ਪੁੱਛਦੇ ਪਾਣੀ, ਜਿਨ੍ਹਾਂ ਦੀ ਖਾਤਰ ਤੂੰ ਲਾਉਂਦਾ ਰਹਿਣਾ ਕੁੰਡੀ। ਇੱਕ ਗੱਲ ਯਾਦ ਰੱਖੀ ਹਿੰਮਤਪੁਰੇ ਦੇ ਲੱਕੀ, ਪਰ ਖੱਫਣ ਨੂੰ ਜੇਬ ਨਹੀਂ ਹੁੰਦੀ, ਵੀ ਮਰਨ ਮੌਕੇ ਤਾਂ ਕੁਛ ਨਹੀਂ ਨਾਲ ਜਾਣਾ।
ਜੀ। ਤੇ ਇੱਕ ਤੁਹਾਡਾ ਮੈਂ ਕਹਿੰਦਾ ਗਾਣਾ ਕੁਲਦੀਪ ਕੰਠ ਨੇ ਗਾਇਆ ਸੀਗਾ, ਤੇ ਉਹ
ਕੁਲਦੀਪ ਕੰਠ ਨੇ ਜੀ ਤਿੰਨ ਗਾਤੇ ਸੀਗੇ।
ਕਿਹੜੇ ਕਿਹੜੇ ਸੀ?
ਤਿੰਨ ਗਾਣੇ ਗਾਏ।
ਇੱਕ ਤਾਂ ਗਾਇਆ ਸੀਗਾ ਉਹਨੇ ਜਦੋਂ ਦੀ ਮੇਰੀ ਜਾਨ ਛੱਡ ਗਈ, ਪੀਣੀ ਪੈਂਦੀ ਆ ਠੇਕੇ ਤੇ ਯਾਰਾ ਬਹਿ ਕੇ।
ਹੂੰ।
ਇੱਕ ਉਹਨੇ ਗਾਇਆ ਸੀ ਨਸ਼ੇ ਨੂੰ ਪੰਜਾਬ ਵਿੱਚੋਂ ਕਿਵੇਂ ਰੋਕੀਏ, ਲਿਖਿਆ ਵਾ ਜੀ।
ਜੀ।
ਇੱਕ ਗਾਇਆ ਸੀਗਾ ਜਿਹੜਾ ਆਹ ਹੁਣ ਮਾਹੌਲ ਚੱਲਿਆ ਵਾ, ਕਿਤੇ ਕੋਈ ਕੁੜੀ ਭੱਜ ਗਈ, ਕੋਈ ਮੁੰਡਾ ਭੱਜ ਗਿਆ ਜੀ, ਤੇ ਉਸ ਚੀਜ਼ ਤੇ ਲਿਖਿਆ ਸੀਗਾ ਮੈਂ, ਕਾਹਦਾ ਨਾਲ ਤੇਰੇ ਆਈ ਸਾਰੇ ਮੱਚ ਗਈ ਦੁਹਾਈ, ਬੈਰੀ ਹੋ ਗਿਆ ਚੰਨਾ ਵੇ ਪਿੰਡ ਸਾਰਾ, ਪਿੰਡੋਂ ਪੰਚਾਇਤ ਆ ਗਈ, ਕੀ ਦੇਵਾਂਗੇ ਜਵਾਬ ਦਿਲਦਾਰਾ।
ਜੀ। ਜੀ। ਜੀ।
ਉਹ ਠੀਕ ਹੈ।
ਤੇ ਇੱਕ ਤੁਹਾਡਾ ਨਾ ਮੈਂ ਪਹਿਲਾਂ ਫੇਸਬੁੱਕ ਤੇ ਪਾਇਆ ਸੀ ਚਿੱਟੇ ਵਾਲਾ ਗਾਣਾ, ਤੇ ਉਹ ਮੈਂ ਕਹਿੰਦਾ ਦਰਸ਼ਕਾਂ ਨੇ ਬਹੁਤ ਪਸੰਦ ਕੀਤਾ ਸੀ। ਉਹਦੇ ਮੈਂ ਕਹਿੰਦਾ ਲੱਖਾਂ ਵਿਊ ਆਏ ਸੀਗੇ, ਤੇ ਉਹ ਗਾਣਾ ਵੀ ਉਹਦੇ ਬੋਲ ਤੁਸੀਂ ਸੁਣਾ ਦਿਓ ਸਾਨੂੰ।
ਉਹਦੇ ਬੋਲ ਵੀ ਸੁਣਾ ਦਿੰਦਾ ਜੀ। ਉਹ ਸੀਗਾ, ਚੋਰੋ ਠੱਗੋ ਤੁਸੀਂ ਦੱਸੋ ਕੀ ਭਾਲਦੇ, ਚਿੱਟੇ ਨਾਲ ਪੰਜਾਬ ਮੇਰਾ ਕਾਹਤੋਂ ਗਾਲਦੇ ਵੇ, ਚਿੱਟੇ ਨਾਲ ਪੰਜਾਬ ਮੇਰਾ ਕਾਹਤੋਂ ਗਾਲਦੇ। ਜਾਂਦੇ ਆ ਵੀ ਤੁਸੀਂ ਮਨ ਮਾਨੀਆਂ ਲੋਕਾਂ ਦੇ ਪੁੱਤਾਂ ਦੀਆਂ ਰੋਲੀਆਂ ਜਵਾਨੀਆਂ, ਤੁਹਾਨੂੰ ਕੀ ਆ ਪਤਾ ਮਾਪੇ ਬੱਚੇ ਕਿਵੇਂ ਪਾਲਦੇ, ਚਿੱਟੇ ਨਾਲ ਪੰਜਾਬ ਮੇਰਾ ਕਾਹਤੋਂ ਗਾਲਦੇ ਵੇ, ਚਿੱਟੇ ਨਾਲ ਪੰਜਾਬ ਮੇਰਾ ਕਾਹਤੋਂ ਗਾਲਦੇ।
ਜੀ।
ਵੱਡੇ ਵੱਡੇ ਵਾਅਦੇ ਕਰਕੇ ਦਿਖਾਉਂਦੇ ਸੀ, ਘਰੋਂ ਘਰੀ ਜੋ ਜਾ ਕੇ ਬੋਤਲਾਂ ਫੜਾਉਂਦੇ ਸੀ। ਆ ਗਈਆਂ ਜੇ ਚੋਣਾਂ ਡੋਡੇ ਚੱਕੀ ਫਿਰਦੇ ਨੇ ਪਾ ਕੇ ਵਿੱਚ ਥਾਲ ਦੇ, ਚਿੱਟੇ ਨਾਲ ਪੰਜਾਬ ਮੇਰਾ ਕਾਹਤੋਂ ਗਾਲਦੇ ਵੇ, ਚਿੱਟੇ ਨਾਲ ਪੰਜਾਬ ਮੇਰਾ ਕਾਹਤੋਂ ਗਾਲਦੇ।
ਜੀ, ਇਹ ਤਾਂ ਮੌਕੇ ਤੇ ਹੀ ਲੈਤਾ, ਜਿਵੇਂ ਹੁਣ ਆਪਣੇ ਵੋਟਾਂ ਦਾ ਮਾਹੌਲ ਚੱਲਦਾ ਤੇ ਉਹਦੇ ਵੀ ਬੋਲ ਆ ਗਏ ਹਨਾ।
ਉਹ ਇਹ ਚੀਜ਼ ਸੀਗੀ ਜੀ। ਇਹਨੇ ਹਾਂ ਜੀ, ਉਹਦੇ ਵੀ ਆ। ਉਦੋਂ ਹੁੰਦੀ ਵੀ ਐਵੇਂ ਆ ਜੀ।
ਇਹ ਕਿੰਨਾ ਜੀ।
ਉਦੋਂ ਕਿਸੇ ਬੰਦੇ ਨੂੰ ਦੇਖੋ ਝਲੂੰਗੇ ਚ ਸ਼ਰਾਬ ਪਾਈ ਫਿਰਦਾ ਹੁੰਦਾ, ਫੜ ਯਾਰ ਤੂੰ ਸਾਨੂੰ ਵੋਟ ਪਾ ਦੇ।
ਹਾਂ, ਇਹ ਤਾਂ ਗੱਲ ਹੈਗੀ ਹੈ।
ਉਦੋਂ ਰੇਹ ਵਾਲੇ ਝਲੂੰਗਿਆਂ ਚ ਪਾਈ ਫਿਰਦੇ ਹੁੰਦੇ ਆ ਜੀ।
ਜੀ।
ਬਾਰੇ ਬਾਈ, ਇੱਕ ਕੋਈ ਮੈਂ ਇੱਕ ਗੱਲ ਪੁੱਛਣੀ ਸੀ ਵੀ ਤੁਹਾਡੀ ਕਿ ਤੁਸੀਂ ਲਿਖਦੇ ਹੋ ਹਨਾ, ਤੇ ਕਿਸੇ ਵੇਲੇ ਕੋਈ ਗੀਤ ਲੈ ਕੇ ਕਿਸੇ ਗਾਇਕ ਕੋਲੇ ਗਏ ਹੋਵੋ ਤੇ ਉਹਨੇ ਕੋਈ ਜਵਾਬ ਦਿੱਤਾ ਹੋਵੇ?
ਹਾਂ ਜੀ। ਹਾਂ, ਨਹੀਂ ਜੀ, ਜਵਾਬ ਵੀ ਨਹੀਂ ਦਿੱਤਾ। ਮੇਰੇ ਤਾਂ ਖੈਰ ਵੈਸੇ ਉਹਨੂੰ ਕੁਲਦੀਪ ਕੰਠ ਬਾਈ ਨੂੰ ਤਿੰਨ ਭੇਜੇ ਸੀਗੇ, ਤਿੰਨੇ ਹੀ ਉਹਨੇ ਪ੍ਰਵਾਨ ਕਰ ਲਏ ਸੀਗੇ। ਹੁਣ ਜਾਣੀ ਦੋ ਤਿੰਨ ਗੀਤ ਦਿੱਤੇ ਵੇ ਆ, ਉਹਨਾਂ ਦਾ ਐਂ ਆ ਵੀ ਚੱਲ ਸ਼ਾਇਦ ਕਰ ਦੇਣਗੇ, ਕਿਉਂ ਆਪਾਂ ਨੂੰ ਤਾਂ ਤੇਜ਼ੀ ਐ ਨਹੀਂ ਹੁੰਦੀ ਵੀ ਗਾਉਣ ਵਾਲੇ ਨੇ ਆਪਦਾ ਸਮਾਂ ਦੇਖ ਕੇ ਗਾਉਣੀ ਹੁੰਦੀ ਹੈ, ਹਨਾ।
ਹਾਂ, ਇਹ ਤਾਂ ਗੱਲ ਹੈਗੀ ਹੈ। ਹੂੰ
ਕਦੋਂ ਉਹਦੇ ਕੋਲੇ ਸਮਾਂ ਹੈ ਜਾਂ ਜਿਹੇ ਜਿਹੇ ਦਿਨ ਆ ਜਾਂ ਜਿਹੇ ਜਿਹੇ ਸਮੇਂ 'ਚ ਉਹ ਬੰਦਾ ਕੋਈ ਆਪਦਾ ਦੇਖ ਕੇ ਕਰਾਉਣਾ। ਹੁਣ ਤਿੰਨ ਗੀਤ ਗਏ ਵੇ ਆ ਜੀ। ਇੱਕ ਤਾਂ ਆਹ ਮਾਤਾ ਗੁਜਰੀ ਦਾ ਹੀ ਗੀਤ ਗਿਆ ਵਾ,
ਜੀ।
ਇੱਕ ਗੀਤ ਗਿਆ ਵਾ ਆਹ ਜਿਹੜਾ ਆਪਾਂ ਸੁਣਾ ਕੇ ਹਟੇ ਆ ਚਿੱਟੇ ਵਾਲਾ, ਤਾਂ ਇੱਕ ਹੋਰ ਗਿਆ ਵਾ ਸੀ, ਉਹ ਗਿਆ ਵਾ ਸੀਗਾ ਗੀਤ ਜੀ ਮੈਂ ਲਿਖਿਆ ਸੀਗਾ, ਕਿੱਥੇ ਰੱਖੇ ਰੱਬ ਉੱਥੇ ਹੀ ਰਹਿਣਾ ਪੈਂਦਾ ਹੈ, ਨਰਮ ਬੰਦੇ ਨੂੰ ਸਭ ਕੁਝ ਮਿੱਤਰੋ ਸਹਿਣਾ ਪੈਂਦਾ ਹੈ।
ਹੂੰ ਜੀ।
ਟਾਈਮ ਟੂਮ ਜੇ ਉਹਨੇ ਸਭ ਆਪ ਬਣਾਏ ਨੇ, ਇੱਥੇ ਕੀ ਵੱਡੇ ਕੀ ਛੋਟੇ ਸਭ ਉਸੇ ਦੇ ਜਾਏ ਨੇ।
ਠੀਕ ਆ।
ਉਹ ਸਵਰਨ ਮੀਤ ਕੇ ਨੂੰ ਦਿੱਤਾ ਵਾ ਸੀ।
ਜੀ। ਜਿਵੇਂ ਅੱਜ ਕੱਲ੍ਹ ਬਹੁਤ ਮਹਿੰਗਾਈ ਦਾ ਸਮਾਂ ਹਨਾ, ਤੇ ਇੰਨਾ ਤੁਹਾਡੇ ਕੋਲ ਕੋਈ ਪ੍ਰਾਪਰਟੀ ਵੀ ਹੈ ਨਹੀਂ ਵੀ ਆਪਣੇ ਜਿਹੜੇ ਗੀਤ ਆ ਉਹ ਕਰਵਾ ਸਕੋ ਹਨਾ, ਤੇ ਫਿਰ ਜਿਹੜਾ ਸ਼ੌਂਕ ਆ ਉਹ ਵਿੱਚ ਵਿਚਾਲੇ ਹੀ ਰਹਿ ਗਿਆ ਨਾ।
ਹਾਂ ਜੀ,
ਤੁਹਾਡਾ ਸਿੰਗਰ ਮਿਲ ਜਾਂਦਾ ਫਿਰ ਤਾਂ ਤੁਸੀਂ ਆਪਦਾ ਗੀਤ ਉਹਨੂੰ ਦੇ ਦਿੰਦੇ ਆ, ਤੇ ਨਹੀਂ ਵਿੱਚ ਵਿਚਾਲੇ ਹੀ ਰਹਿ ਜਾਂਦਾ ਨਾ ਕਾਪੀ 'ਚ ਲਿਖਿਆ।
ਹਾਂ ਜੀ, ਹਾਂ। ਨਹੀਂ ਨਹੀਂ, ਬਸ ਫਿਰ ਲਿਖ ਕੇ ਰੱਖੀ ਜਾਂਦੇ ਆ। ਫਿਰ ਐਂ ਥੋੜ੍ਹਾ ਜਿਹਾ ਹੈਗਾ ਜੀ, ਅੱਜ ਬੱਚੇ ਨਿਆਣੇ ਆ, ਕੱਲ੍ਹ ਨੂੰ ਜੇ ਕਿਸੇ ਕੰਮ ਧੰਦੇ ਵਾਲੇ ਕਮਾਈ ਵਾਲੇ ਹੋਊਗੇ ਤਾਂ ਉਦੋਂ ਸਹੀ।
ਜੀ।
ਇਹ ਤਾਂ ਕਿਉਂ ਜਿਹੜੀ ਸ਼ੌਂਕ ਦੀ ਗੱਲ ਆ ਜੀ, ਸ਼ੌਂਕ ਤਾਂ ਮੰਨ ਕੇ ਚੱਲੋ ਜਿਹੜਾ ਲੱਗ ਗਿਆ ਉਹ ਰੁਕਣਾ ਤਾਂ ਹੈ ਨਹੀਂ, ਉਹ ਤਾਂ ਇੱਕ ਬੈਲ ਵਰਗਾ ਹੁੰਦਾ।
ਕਿਉਂਕਿ ਜੀ।
ਹੂੰ
ਉਹ ਤਾਂ ਜਿਵੇਂ ਆਪਾਂ ਕਿਸੇ ਸ਼ਰਾਬੀ ਨੂੰ ਕਹਿ ਲਓ ਵੀ ਯਾਰ ਇਹਨੂੰ ਬੈਲ ਲੱਗ ਗਿਆ, ਜਾਂ ਕਿਸੇ ਨਸ਼ੇੜੀ ਨੂੰ ਕਹਿ ਲਓ, ਉਹ ਤਾਂ ਇੱਕ ਜਿਹੜਾ ਕੋਈ ਸ਼ੌਂਕ ਲੱਗ ਗਿਆ, ਉਹ ਤਾਂ ਉਹਦਾ ਨਸ਼ਾ ਹੋ ਜਾਂਦਾ ਜੀ।
ਯਾਨੀ ਹੱਡਾਂ ਨਾਲ ਹੀ ਜਾਊ।
ਹਾਂ ਜੀ।
ਤੇ ਲਿਖਣੋਂ ਛੱਡਣਾ ਨਹੀਂ ਹੈ ਨਾ?
ਹਾਂ, ਲਿਖਣੋਂ ਤਾਂ ਜਦੋਂ ਜੀ ਕੋਈ ਔੜ ਜਾਂਦੀ ਹੈ ਬਸ ਉਦੋਂ ਫਿਰ ਲਿਖਣ ਹੀ ਹੁੰਦੀ ਹੈ। ਕਿਉਂ ਜਦੋਂ ਹੁਣ ਆਪਾਂ ਇਹ 10 ਸਾਲ ਦਾ ਜਾਂ 5-7 ਸਾਲ ਦਾ ਆਪਣਾ ਕੋਰਸ ਹੋ ਗਿਆ ਵੀ ਯਾਰ ਆਪਾਂ ਐਂ ਕਰਦੇ ਆਂ, ਐਂ ਕਰਦੇ ਆਂ, ਉਹਨੂੰ ਫਿਰ ਜਦੋਂ ਕੋਈ ਗੇੜ 'ਚ ਗੱਲ ਵੜ ਗਈ, ਉਹਨੂੰ ਆਪਾਂ ਤੋਂ ਫੇਰ ਵੀ ਰੁਕਿਆ ਨਹੀਂ ਜਾਣਾ, ਚਾਹੇ ਆਪਾਂ ਲੱਖ ਹੀ ਕਹਿੰਦੇ ਆ ਵੀ ਯਾਰ ਛੱਡ ਖਹਿੜਾ।
ਜੀ।
ਕਈ ਵਾਰੀ ਹੋ ਜਾਂਦਾ।
ਕੋਈ ਇੱਕ ਅੱਧਾ ਦੁਗਾਣਾ ਦੂਣਾ ਵੀ ਸੁਣਾ ਦਿਓ।
ਦਗਾਣਾ ਜੀ, ਦਗਾਣੇ ਵੀ ਸੁਣਾ ਦਿਆਂਗੇ। ਦਗਾਣਾ ਇੱਕ ਸਾਹਿਬਾ ਮਿਰਜ਼ਾ ਲਿਖਿਆ ਵਾ ਸੀਗਾ ਜੀ। ਕਹਿੰਦਾ ਸਾਹਿਬਾਂ ਖਤ ਪੜ੍ਹ ਕੇ ਤੇਰਾ ਉਬਲਦਾ ਖੂਨ ਨੀ ਮੇਰਾ, ਲੋਥਾਂ ਦੇ ਢੇਰ ਲਗਾ ਦੂੰ ਤੀਰ ਚਲਾ ਕੇ ਨੀ, ਮਿਰਜ਼ੇ ਦੇ ਹੁੰਦਿਆਂ ਸਾਹਿਬਾਂ ਲੈ ਜੂ ਕਿਹੜਾ ਵਿਆਹ ਕੇ ਨੀ।
ਹੂੰ ਹੂੰ
ਇਹ ਵੀ ਚੀਜ਼ਾਂ ਜੀ ਹੈਗੀਆਂ।
ਹਾਂ, ਸੁਣਾ ਦੇ ਕੋਈ ਨਾ।
ਤੇ ਇਹ ਸਾਰੀ ਤਾਂ ਯਾਦ ਨਹੀਂ ਜੀ ਹੋਣੀ।
ਚਲੋ ਜਿੰਨਾ ਜ਼ਿਆਦਾ
ਹਾਂ, ਵੈਸੇ ਤਾਂ ਮੇਰੇ ਹੁਣ ਯਾਦ ਆ ਗਿਆ ਵੀ ਯਾਰ ਹਾਂ ਇਹ ਵੀ ਚੀਜ਼ ਹੈਗੀ।
ਜੀ।
ਤੇ ਇੱਕ ਦਗਾਣਾ ਲਿਖਿਆ ਪਿਆ, ਨੀ ਮੈਂ ਜਾਓ ਪੁੱਤੇ ਚੱਲੀ ਮੁੰਡਾ ਮਾਰਦਾ ਏ ਟੱਲੀ।
ਹੂੰ।
ਇਹਨੂੰ ਪਿਆਰ ਦਾ ਤਾਂ ਸਬਕ ਸਿਖਾਉਣਾ ਕੁੜਗੋ ਨੀ, ਟੱਲੀ ਮਾਰਨ ਨੂੰ ਮਾਰਨ ਆ ਮੁੰਡੇ ਨੂੰ ਹਟਾਉਣਾ ਕੁੜਗੋ। ਜਿਵੇਂ ਉਹ ਕਹਿੰਦਾ ਨਖਰਿਆਂ ਦੀ ਪੱਟੀ ਬੜੇ ਨਖਰੇ ਦਿਖਾਵੇ, ਅਸੀਂ ਨੇੜੇ ਨੇੜੇ ਜਾਜੇ ਇਹ ਤਾਂ ਦੂਰ ਬੜੀ ਜਾਵੇ।
ਹੂੰ ਹੂੰ।
ਚੋਗਾ ਲੱਡੂਆਂ ਦਾ ਉਹ ਇਹਨੂੰ ਪਾਉਣਾ ਮੁੰਡੇ ਓਏ, ਟੁੱਟੇ ਦਿਲ ਦਾ ਇਹ ਤੋਂ ਇਲਾਜ ਕਰਵਾਉਣਾ ਮੁੰਡੇ ਓਏ। ਇੱਕ ਮੰਨ ਕੇ ਚੱਲੋ ਜਦੋਂ ਕੋਈ ਦੇਖ ਲੈਂਦੇ ਹਾਂ ਸੀਨ ਕਿਤੇ ਨਾ ਕਿਤੇ ਕਿਤੇ ਹੋ ਜਾਂਦਾ ਹੈ ਨਾ, ਤਾਂ ਉਦੋਂ ਲਿਖਿਆ ਤਾਂ ਜਾਂਦਾ ਹੀ ਹੈ ਜੀ।
ਕਈ ਵਾਰੀ ਹੱਡ ਬੀਤੀ ਹੋ ਜਾਂਦੀ ਆ।
ਨਹੀਂ, ਹੱਡ ਬੀਤੀ ਤਾਂ ਨਹੀਂ ਜੀ ਕੋਈ ਹੋਈ।
ਕਿਉਂ?
ਹੱਡ ਬੀਤੀ ਦਾ ਤਾਂ ਇਉਂ ਆ ਵੀ ਬਸ ਕਿਉਂ ਹੱਡ ਬੀਤੀਆਂ ਤਾਂ ਇੱਕ ਪਹਿਲਾਂ ਮੰਨ ਕੇ ਚੱਲੋ ਲਿਖਤੀ ਸੀਗੀ ਆਪਾਂ ਜਿਹੜਾ ਆਹ ਪੀਣੀ ਪੈਂਦੀ ਆ ਠੇਕੇ ਤੇ ਜਰਾ ਬਹਿ ਕੇ ਜਦੋਂ ਦੀ ਮੇਰੀ ਜਾਨ ਛੱਡ ਗਈ।
ਹਾਂ,
ਸੁਣਾ ਦੇ ਵੀਰੇ।
ਉਹ ਹੱਡ ਬੀਤ ਕੋਈ ਸੀਗੀ ਜੀ, ਉਹ ਕਿਤੇ ਵਿਆਹਿਆ ਵਾ ਸੀ ਮੈਂ, ਤਲਾਕ ਹੋ ਗਿਆ ਸੀਗਾ, ਬਸ ਉਹਨੂੰ ਦੇਖ ਕੇ ਜਿਵੇਂ ਉਹ ਘਰ ਦਾ ਕਲੇਸ਼ ਸੀਗਾ, ਆਪਾਂ ਉਹ ਕੋਈ ਲਿਖਿਆ ਸੀ ਉਹ।
ਸੁਣਾਇਓ ਮਾੜਾ ਜਿਹਾ।
ਉਹ ਹੁਣ ਦਿਮਾਗ ਤੇ ਚੜਿਆ ਨਹੀਂ ਜੀ, ਮੰਨ ਕੇ ਚੱਲੋ ਉਹ ਕੁਲਦੀਪ ਕੰਠ ਨੇ ਗੀਤ ਗਾਇਆ ਸੀਗਾ।
ਅੱਛਾ ਅੱਛਾ, ਠੀਕ ਹੈ ਠੀਕ ਹੈ।
ਹਾਂ ਜੀ।
ਤੇ ਘਰੋਂ ਕਿੰਨੀ ਕੁ ਸਪੋਰਟ ਮਿਲਦੀ ਆ? ਤੇ ਘਰੋਂ ਇਹ ਨਹੀਂ ਕਹਿੰਦੇ ਵੀ ਯਾਰ ਤੂੰ ਆਪਦਾ ਜਿਹੜਾ ਦਿਹਾੜੀ ਜੋਤਾ ਲਾਉਣਾ ਉਹ ਲਾਏ ਚੱਲ, ਕੀ ਰੱਖਿਆ ਇਹਦੇ ਵਿੱਚੋਂ ਗਾਉਣ ਵਜਾਉਣ ਤੇ ਜਿਹੜਾ ਗਾਣੇ ਲਿਖਦਾ ਇਹ ਚ ਕੀ ਰੱਖਿਆ ਨਾ, ਕੀ ਮਿਲਣਾ? ਤੇ ਕਿੰਨੀ ਕੁ ਸਪੋਰਟ ਮਿਲਦੀ ਹੈ?
ਨਹੀਂ ਜੀ, ਘਰੋਂ ਕਿਹਨੇ ਕਹਿਣਾ, ਬਸ ਘਰੋਂ ਐ ਘਰਾਂ ਵਾਲੀ ਫੱਕਰ ਨਹੀਂ ਆ, ਉਹਨੂੰ ਕੋਈ ਵਾਧਾ ਘਾਟਾ ਨਹੀਂ, ਚਾਹੇ ਆਪਾਂ ਨੂੰ ਆਪਾਂ ਜੋ ਮਰਜ਼ੀ ਕਰੀ ਜਾ ਜੇ, ਉਹਨੇ ਕਹਿਣਾ ਕੁਛ ਨਹੀਂ ਆਪਾਂ ਨੂੰ।
ਠੀਕ ਹੈ, ਯਾਨੀ ਕਿ ਮਸਤੀ ਆਪਦੀ ਹੋਈ।
ਹਾਂ, ਉਹਨਾਂ ਨੂੰ ਤਾਂ ਐਂ ਵੀ ਬਸ ਜੋ ਕਰਦਾ ਸਹੀ ਹੈ। ਉਹਨਾਂ ਨੇ ਆਪਾਂ ਨੂੰ ਕਿਤੇ ਰੋਕਿਆ ਨਹੀਂ, ਕਿਤੇ ਕੁਛ ਨਹੀਂ ਕਿਹਾ, ਕਿਤੇ ਨਾ ਹੀ ਉਹਨਾਂ ਨੂੰ ਇਸ ਚੀਜ਼ ਬਾਰੇ ਪਤਾ। ਉਹ ਜਾਣੀ ਉਹਨਾਂ ਨੇ ਜਦੋਂ ਮੰਨ ਕੇ ਚੱਲ ਕੋਈ ਗਾਣਾ ਆ ਗਿਆ ਉਦੋਂ ਜ਼ਰੂਰ ਕਹਿਣਾ ਆਹ ਤੇਰਾ ਹੈ, ਕਦੋਂ ਸੀ ਲਿਖਿਆ ਇਹ, ਐਂ ਸੀ ਉਹ।
ਅੱਛਾ, ਮੈਨੂੰ ਐਂ ਦੱਸ ਬਾਈ, ਜਦੋਂ ਸਹੁਰੇ ਜਾਂਦਾ ਤੇ ਫਿਰ ਐਂ ਨਹੀਂ ਕਹਿੰਦੇ ਫੁੱਫੜ ਜੀ ਗੀਤ ਸੁਣਾਇਓ?
ਹਾਂਜੀ।
ਨਹੀਂ, ਸਹੁਰੀ ਮੈਂ ਜਾਂਦਾ ਹੀ ਬਹੁਤ ਘੱਟ ਆ ਜੀ।
ਕਦੋਂ ਤਾਂ ਜਾਂਦੇ ਆ ਭਾਈ?
ਹਾਂ, ਜਾਣਾ ਕਿਤੇ 2-3 ਸਾਲਾਂ ਬਾਅਦ ਜਾਣਾ, ਕਿ ਉਹ ਸੱਸ ਸੀਗੀ ਉਹ ਵੀ ਮਰ ਗਈ ਜੀ, ਸਹੁਰਾ ਸੀ ਉਹ ਵੀ ਵਿਚਾਰਾ ਗੁਜ਼ਰ ਗਿਆ।
ਹੂੰ ਹੂੰ।
ਤਾਂ ਸਾਲਾ ਉਹ ਕੰਮ ਧੰਦੇ ਤੇ ਲੱਗਿਆ ਹੁੰਦਾ, ਆਪਾਂ ਵਿਚਾਰੇ ਨੂੰ ਕੀ ਜਾ ਕੇ ਤਾਂ ਫਿਰ ਐਂ ਲੱਗਦਾ ਵੀ ਯਾਰ ਇਹਨੂੰ ਤਕਲੀਫ ਦੇਵਾਂਗੇ, ਤਾਂ ਐਂ ਜਾਂਦਾ ਜੀ। ਕਿਉਂ ਕੰਮ ਧੰਦੇ ਤੋਂ ਕਿਸੇ ਨਾਲ ਜਿਹਦੇ ਨਾਲ ਹੁਣ ਕੰਮ ਕਰਦਾ ਉੱਥੋਂ ਵਿਚਾਰਾ ਖੇਤੋਂ ਆਊਗਾ ਜਾਂ ਕੋਈ ਹੋਰ ਕਰੂਗਾ। ਤਾਂ
ਜਿਵੇਂ ਹੁਣ ਤੇਰੇ ਮੈਂ ਕਈ ਫੇਸਬੁੱਕ ਤੇ ਬੋਲ ਪਾਏ ਨੇ ਤੇ ਰਾਹ ਕਰਦੇ ਨੂੰ ਜਦੋਂ ਤੈਨੂੰ ਰੋਕਦੇ ਆ ਹਨਾ, ਦਰਸ਼ਕ ਰੋਕਦੇ ਆ, ਤੇ ਉਦੋਂ ਕਿੰਨੀ ਕੁ ਖੁਸ਼ੀ ਹੁੰਦੀ ਹੈ ਯਾਰ ਵੀ ਯਾਰ ਮੇਰਾ ਗਾਣਾ ਇਹਨਾਂ ਨੇ ਸੁਣਿਆ, ਤੇ ਮੈਂ ਕਹਿੰਦਾ ਸੁਣਿਆ ਵੀ ਤੁਹਾਨੂੰ ਮੰਜੇ ਤੇ ਬਿਠਾ ਬਿਠਾ ਕੇ ਵੀ ਜਿਹੜੇ ਆ ਸੁਣਦੇ ਆ ਯਾਰ ਉਹ ਤੇਰਾ ਗਾਣਾ ਆਇਆ ਸੀਗਾ।
ਹਾਂ ਜੀ, ਹਾਂ ਜੀ, ਇਹ ਕਹਿੰਦੇ ਆ ਇੱਕ ਦਿਨ ਅਸੀਂ ਬੱਧਣੀ ਗਏ ਸੀਗੇ ਟੋਆ ਪੱਟਣ।
ਅੱਛਾ।
ਕੋਈ ਕੁੜੀ ਇੱਥੋਂ ਆਪਣੇ ਪਿੰਡੋਂ ਵਿਆਹੀ ਵੀ ਹੈ ਮਿਸਤਰੀ ਦੀ। ਚਲੋ ਅਸੀਂ ਟੋਆ ਪੱਟਣ ਮੈਨੂੰ ਤੇ ਮੇਲੀ ਨੂੰ ਲੈ ਗਏ ਉਹ, ਤੇ ਉਹਦੇ ਇੱਕ ਉਹਨਾਂ ਦੇ ਮਿਸਤਰੀ ਘਰਾਂ 'ਚ ਕੰਮ ਕਰਦਾ ਸੀ। ਉਹ ਜਦੋਂ ਮੈਂ ਥੱਲਿਓਂ ਨਿਕਲ ਕੇ ਦੁਪੱਟਾ ਦੁਪੱਟਾ ਜਿਹਾ ਝਾੜ ਕੇ ਬੰਨਿਆ ਤੇ ਤਿਆਰੀ ਅਸੀਂ ਕਰੀ, ਉਹ ਮੈਨੂੰ ਕਹਿੰਦਾ ਯਾਰ ਬਾਈ ਤੂੰ ਟੀਵੀ ਉਹ ਤੇ ਮੋਬਾਈਲ ਤੇ, ਕਹਿੰਦਾ ਯਾਰ ਮੈਂ ਤੈਨੂੰ ਬਹੁਤ ਵਾਰੀ ਦੇਖਿਆ।
ਅੱਛਾ।
ਮੈਂ ਉਹਨੂੰ ਕੱਢ ਕੇ ਮੋਬਾਈਲ ਦਿਖਾਤਾ ਜੀ ਸੁੱਟਾਂ ਵਾਲਾ।
ਅੱਛਾ।
ਮੈਂ ਕਿਹਾ ਯਾਰ ਮੈਂ ਤਾਂ ਮੋਬਾਈਲ ਤੇ ਫੋਟੋ ਹੀ ਨਹੀਂ ਪਾਉਂਦਾ। ਮੈਨੂੰ ਕਹਿੰਦਾ ਨਹੀਂ ਯਾਰ ਤੂੰ ਹੀ ਸੀ। ਮੈਂ ਕਿਹਾ ਯਾਰ ਸੀ ਤਾਂ ਫਿਰ ਮੈਂ ਹੀ। ਫਿਰ ਉਹਨੂੰ ਮੈਂ ਦੱਸਿਆ, ਮੈਂ ਕਿਹਾ ਵੀ ਇਸ ਤਰ੍ਹਾਂ ਕਰਕੇ ਵੀਡੀਓ ਤੂੰ ਦੇਖਣਾ ਹੋਣਗੀਆਂ, ਸਾਡੀ ਆਦਤ ਹੈਗੀ ਆ ਪਾਉਣ ਦੀ। ਉਹ ਕਹਿੰਦਾ ਮੈਂ ਬਹੁਤ ਦੇਖਦਾ ਵੀਰੇ। ਤੇ ਉਦੋਂ ਖੁਸ਼ੀ ਤਾਂ ਮੇਰੇ ਮਿਲਦੀ ਆ ਜੀ, ਕਿਉਂ ਨਾ ਤਾਂ ਵਿਚਾਰੇ ਨਾ ਉਹਦੇ ਨਾਲ ਕੋਈ ਹੁਣ ਐਂ ਸੀ ਵੀ ਆਪਣੀ ਨੇੜਤਾ ਸੀ, ਨਾ ਹੀ ਆਪਾਂ ਕਿਤੇ ਮਿਲੇ ਸੀ। ਤੇ ਇੱਕ ਪਹਿਲੇ ਦਿਨ ਹੀ ਬੰਦਾ ਮਿਲਿਆ, ਉਹਨੇ ਆਪਾਂ ਨੂੰ ਇਹ ਕਿਹਾ ਵੀ ਯਾਰ ਹਾਂ ਵਧੀਆ ਗੱਲ ਆ, ਤੇ ਉਦੋਂ ਖੁਸ਼ੀ ਤਾਂ ਫਿਰ ਹੁੰਦੀ ਹੈ ਜੀ।
ਤੇ ਉਦੋਂ ਹੌਸਲਾ ਵੱਧਦਾ ਨਾ ਵੀ ਕੋਈ ਹੋਰ ਰੰਗ ਲਿਖਿਆ ਜਾਵੇ।
ਹਾਂ ਜੀ, ਇੱਥੇ ਵੀ ਜਦੋਂ ਪਿੰਡ 'ਚ ਕਿਤੇ ਕੰਮ ਕਰਦੇ ਹਾਂ ਆਪਾਂ ਜਾਂ ਕੋਈ ਹੋਰ ਬਾਹਰ ਅੰਦਰ ਕਰਦੇ ਹਾਂ, ਉਦੋਂ ਅਗਲਾ ਕਹਿੰਦਾ ਯਾਰ ਭੈਣਾ ਕੰਮ ਤੂੰ ਵਿੱਚ ਉਹਦੇ 'ਚ ਹੁੰਨਾ ਤੇ ਅੱਜ ਤੂੰ ਇੱਧਰ ਕਿਉਂ? ਇਹ ਕੰਮ ਆ ਜਿਹੜਾ ਕੰਮ ਆਪਦੇ ਟਾਈਮ ਨਾਲ ਚਾਹੀਦਾ ਜੀ ਪੂਰਾ।
ਠੀਕ।
ਕਿਉਂ ਜੇ ਆਪਾਂ ਇੱਕ ਦਿਨ ਵੀ ਵਿਹਲਾ ਛੱਡਦੇ ਹਾਂ ਟਾਈਮ ਪਾਸ ਨਹੀਂ ਹੁੰਦਾ।
ਪਰ ਵੀ ਅੱਜ ਅਸੀਂ ਇੱਕ ਚੀਜ਼ ਦੇਖੀ ਆ, ਤੁਸੀਂ ਇਹਦਾ ਘਰ ਦੇਖਦੇ ਸੀਗੇ ਤੇ ਅਸੀਂ ਤੁਹਾਨੂੰ ਤਾਂ ਪਤਾ ਨਹੀਂ ਲੱਗਿਆ, ਅਸੀਂ ਚੋਰੀ ਚੋਰੀ ਸਾਰਾ ਕੁਝ ਦੇਖ ਲਿਆ।
ਹਾਂ ਜੀ।
ਕੰਮ ਤੁਹਾਡਾ ਬਹੁਤ ਸਖਤ ਆ ਜਿਹੜਾ ਦੇਖਿਆ।
ਸਖਤ ਜੀ ਹੈ ਤਾਂ ਸਖਤ, ਪਰ ਜਿਹੜਾ ਹੱਕ ਦਾ ਕੰਮ ਆ ਨਾ, ਸਹੀ ਕੰਮ ਆ, ਉਹ ਸਖਤ ਨਹੀਂ ਕਿਤੇ ਵੀ ਹੁੰਦਾ।
ਠੀਕ।
ਜਿਹੜੀ ਮੰਨ ਕੇ ਚਲੋ ਮਿਹਨਤ ਦੀ ਕਮਾਈ, ਉੱਥੇ ਆਪਾਂ ਘਰ ਦੇੜਦੇ ਹਾਂ, ਇੱਟ ਦੇ ਆਪਣੇ ਪੈਸੇ ਕਰਿਆ ਹਨਾ, ਪੈਸੇ ਦੇਣੇ ਆ ਅਗਲੇ ਨੇ, ਉਹ ਸਖਤ ਲੱਗਦਾ ਹੀ ਨਹੀਂ ਜੀ। ਉਹਦੇ ਨਾਲ ਜਦੋਂ ਅਗਲਾ ਉਹਦੀ ਮਿਹਨਤ ਦੇ ਦਿੰਦਾ, ਉਦੋਂ ਸਾਰਾ ਕੁਝ ਦੂਰ ਹੋ ਜਾਂਦਾ। ਅਗਲਾ ਕਹਿੰਦਾ ਯਾਰ ਬਸ ਠੀਕ ਆ, ਬਹੁਤ ਵਧੀਆ ਹੋ ਗਿਆ।
ਕੀ ਤੁਸੀਂ ਜਿਹੜੀ ਪ੍ਰਮਾਤਮਾ ਨੇ ਤੁਹਾਨੂੰ ਜ਼ਿੰਦਗੀ ਬਖਸ਼ੀ ਆ ਜਾਂ ਘਰ ਦੇ ਵਿੱਚ ਗਰੀਬੀ ਵੀ ਹੈਗੀ ਆ ਬਹੁਤ ਜ਼ਿਆਦਾ, ਤੇ ਉਹ ਤੋਂ ਸੰਤੁਸ਼ਟ ਹੋ ਤੁਸੀਂ?
ਹਾਂ ਜੀ, ਉਹ ਤੋਂ ਸੰਤੁਸ਼ਟ ਹੀ ਆ, ਉਹ ਤੋਂ ਐ ਸੰਤੁਸ਼ਟ ਆ ਵੀ ਇੱਕ ਤਾਂ ਆਪਾਂ ਨੂੰ ਮਾਲਕ ਨੇ ਕਿਤੇ ਕੀ ਕਹਿਣਾ ਬੁਖਾਰ ਨਹੀਂ ਕਿਤੇ ਚੜਿਆ, ਕੀ ਕਹਿਣਾ ਜ਼ਿਆਦਾ ਜ਼ੋਰ ਲਾ ਕੇ ਮੰਡੀ ਦੇ ਸੀਜ਼ਨ 'ਚ ਚੜ੍ਹ ਜੇ।
ਜੀ।
ਨਹੀਂ, ਆਪਾਂ ਨੂੰ ਤੰਦਰੁਸਤ ਪੂਰੀ ਦਿੱਤੀ ਹੈ ਮਾਲਕ ਨੇ।
ਜੀ।
ਕਿਉਂ ਉਹਦੇ ਨਾਲ ਡੇਲੀ ਆਪਾਂ ਕੰਮ ਕਰਦੇ ਹਾਂ, ਬੈਲ ਕੋਈ ਸ਼ਰਾਬ ਆਪਾਂ ਪੀਂਦੇ ਕੋਈ ਨਹੀਂ।
ਜੀ।
ਹਨਾ, ਇਹ ਚੀਜ਼ ਵੀ ਆਪਾਂ ਨੂੰ ਹੈ ਨਹੀਂ ਵੀ ਯਾਰ ਆਪਾਂ ਹੱਥ ਨੇ ਅਧਗਾ ਹੀ ਪੀਣਾ, ਵੀ ਆਪਾਂ ਕੀ, ਆਪਾਂ ਨੂੰ ਇੰਨਾ ਪਤਾ ਹੈ ਵੀ ਜੇ ਯਾਰ ਆਪਾਂ 5-7 ਦਿਨ ਕੰਮ ਕਰਦੇ ਹਾਂ, 2 ਦਿਨ ਵਿਹਲੇ ਵੀ ਰਹਿ ਗਏ, ਕਿਤੇ ਟੁੱਟ ਵੀ ਗਏ, ਤਾਂ ਵੀ ਆਪਾਂ ਨੂੰ ਮੰਨ ਕੇ ਚੱਲੋ ਕੋਈ ਟੈਨਸ਼ਨ ਨਹੀਂ ਹੈ ਬਣਦੀ ਵੀ ਯਾਰ ਫਿਰ ਵੀ ਪ੍ਰਸਾਦਾ ਮਿਲ ਜਾਂਦਾ ਜੀ।
ਜੀ। ਜੀ। ਜਿਵੇਂ ਹੁਣ ਤੂੰ ਅਨਪੜ੍ਹ ਸੀ, ਠੀਕ ਹੈ, ਤੇ ਤੁਹਾਡੇ ਜਿਹੜੇ ਬੱਚੇ, ਉਹ ਮੈਂ ਕਹਿੰਦਾ ਵੀ ਦਰਸ਼ਕਾਂ ਨੂੰ ਵੀ ਬੇਨਤੀ ਕਰਦੇ ਆ ਬਈ ਜੇ ਤੁਹਾਡੀ ਥੋੜ੍ਹੀ ਜਿਹੀ ਪਹੁੰਚ ਬਣਦੀ ਆ, ਅਸੀਂ ਇਹ ਨਹੀਂ ਕਹਿੰਦੇ ਵੀ ਬਾਈ ਨੂੰ ਕੋਈ ਲੱਖਾਂ ਰੁਪਈਏ ਦਿੱਤੇ ਜਾਣ, ਤੇ ਇਹਦੇ ਜਿਹੜੇ ਬੱਚਿਆਂ ਦੀ ਆ ਜਿਹੜੀ ਪੜ੍ਹਾਈ ਆ, ਕੋਈ ਉਹਦੇ 'ਚ ਸਹਿਯੋਗ ਕਰਨਾ ਚਾਹੁੰਦਾ, ਠੀਕ ਆ, ਤਾਂ ਜੋ ਇਹਦੇ ਜਿਹੜੇ ਬੱਚੇ ਆ ਉਹ ਪੜ੍ਹ ਸਕਣ, ਕਿਉਂਕਿ ਘਰ ਦੇ ਵਿੱਚ ਇਹੀ ਇਕੱਲਾ ਕਮਾਉਣ ਵਾਲਾ ਤੇ ਦਿਹਾੜੀ ਦੱਪੇ ਤੋਂ ਤੁਹਾਨੂੰ ਪਤਾ ਹੀ ਆ ਵੀ ਕਿੰਨੇ ਕੁ ਪੈਸੇ ਆ ਜਿਹੜੇ ਉਹ ਜੁੜਦੇ ਆ, ਹਨਾ।
ਹਾਂ ਜੀ।
ਤੇ ਚੰਗੇ ਜਿਹੜੇ ਸਕੂਲਾਂ ਦੀਆਂ ਜਿਹੜੀਆਂ ਫੀਸਾਂ ਨੇ ਬਹੁਤ ਜ਼ਿਆਦਾ ਨੇ, ਤੇ ਉਹਨਾਂ ਵੀਰਾਂ ਨੂੰ ਵੀ ਬੇਨਤੀ ਕਰਨਾ ਚਾਹੁੰਦਾ ਜੇ ਇਹਦੇ ਬੱਚੇ ਆ ਚੰਗੇ ਸਕੂਲ 'ਚ ਪੜ੍ਹ ਜਾਣ ਯਾਰ, ਇਹਦੀ ਤਾਂ ਜ਼ਿੰਦਗੀ ਜਿਹੋ ਜਿਹੀ ਲੰਘ ਗਈ ਤੇ ਉਹਨਾਂ ਦੀ ਵਧੀਆ ਲੰਘ ਜੇ, ਹਨਾ, ਤੇ ਜਿਹੜੇ ਦਿਨ ਆ ਚਾਰ ਸੌਖੇ ਲੰਘ ਜਾਣਗੇ।
ਇਸ ਚੀਜ਼ ਤੇ ਵੀ ਮੈਂ ਲਿਖੀ ਸੀਗੀ ਜੀ ਗੱਲ।
ਜੀ।
ਉਹ ਲਿਖਿਆ ਸੀਗਾ ਗੀਤ ਇੱਕ, ਘਰ ਵਿੱਚ ਹੋਵੇ ਪੁੱਤ ਤੇ ਮਾਪੇ ਖੁਸ਼ੀ ਮਨਾਉਂਦੇ ਆ, ਪੁੱਤਰਾਂ ਉੱਤੇ ਮਾਪੇ ਵੀ ਕੀ ਕੀ ਆਸਾਂ ਲਾਉਂਦੇ ਆ, ਪੁੱਤਰਾਂ ਉੱਤੇ ਮਾਪੇ ਵੀ ਕੀ ਕੀ ਆਸਾਂ ਲਾਉਂਦੇ ਆ। ਇੱਕ ਮਾਸਟਰ ਸੀ ਆਪਣੇ, ਬਹੁਤ ਚੰਗਾ ਮਾਸਟਰ ਸੀ, ਮਾਸਟਰ ਰੂਪ ਸਿੰਘ ਜੀ।
ਜੀ,
ਹਾਂਜੀ ਹਾਂਜੀ।
ਉਹ ਸਾਨੂੰ ਨਾ ਜਦੋਂ ਕਿਤੇ ਜਾਂਦੇ ਸੀ, ਮੈਂ ਗਿਆ ਥੋੜਾ ਟਾਈਮ ਆ ਸਕੂਲ ਤੇ ਕੋਈ ਸਾਲ 2 ਸਾਲ ਮਸਾਂ ਗਏ ਹੋਵਾਂਗੇ, ਪਹਿਲੀ ਦੂਜੀ ਚੀਜ਼ ਜਾਣੀ ਹਟ ਗਏ ਸੀਗੇ। ਉਹਨਾਂ ਉਹਨੇ 20 ਪੈਸੇ ਜਾਂ 10 ਪੈਸੇ ਡੇਲੀ ਦੇਣੇ, ਉਹਨੇ ਕਹਿਣਾ ਕੱਲ੍ਹ ਨੂੰ ਸਕੂਲ ਆਈਓ ਰਹੀ ਨਾ, ਕੱਲ੍ਹ ਨੂੰ ਸਕੂਲ ਆਈਓ ਰਹੀ ਨਾ। ਮੈਂ ਉਹਦੇ ਤੇ ਵੀ ਲਿਖਿਆ ਸੀਗਾ।
ਉਹ ਵੀ ਸੁਣਾ ਦਿਓ।
ਉਹ ਲਿਖਿਆ ਸੀ, ਕਹਿੰਦਾ 20 ਪੈਸੇ ਜੇ ਦਿੰਦਾ ਹੁੰਦਾ ਸੀ ਰੂਪ ਸਿੰਘ ਮਾਸਟਰ ਕਿੰਨਾ ਚੰਗਾ ਸੀ, ਨਹੀਂ ਵਾਰਿਆ ਪੜਿਆ ਹੋਈ ਬਸ ਇਹੀ ਪੰਗਾ ਸੀ, ਹਿੰਮਤਪੁਰੇ ਦੇ ਲੋਕੀ ਤੈਨੂੰ ਅਨਪੜ੍ਹ ਆਖ ਬੁਲਾਉਂਦੇ ਆ, ਪੁੱਤਰਾਂ ਉੱਤੇ ਮਾਪੇ ਵੀ ਕੀ ਕੀ ਆਸਾਂ ਲਾਉਂਦੇ ਆ।
ਹੂੰ ਹੂੰ।
ਇਹ ਵੀ ਚੀਜ਼ ਲਿਖੀ ਸੀ।
ਬਹੁਤ ਸੋਹਣਾ ਜੀ।
ਇੱਕ ਵਾਰੇ ਦਾ ਗੀਤ ਰਹਿੰਦਾ ਵਿਰਸੇ ਵਾਲਾ। ਬਾਰੇ ਬਾਈ, ਇੱਕ ਵਿਰਸੇ ਵਾਲੀ ਮਿੱਤਰੋ ਹੁੰਦੀ ਜਾਂਦੀ ਖਤਮ ਕਹਾਣੀ ਜੀ, ਇਹ ਗੀਤ ਤੁਸੀਂ ਲਿਖਿਆ, ਇਹ ਸੁਣਾਓ।
ਇਹ ਗੀਤ ਲਿਖਿਆ ਜੀ ਪਹਿਲਾਂ ਨਾ, ਅੱਜ ਤੋਂ ਉਦੋਂ ਬੋਰ ਵੀ ਨਹੀਂ ਸੀ ਹੁੰਦੇ, ਉਦੋਂ ਖੂਹੀਆਂ ਹੁੰਦੀਆਂ ਸੀ।
ਅੱਛਾ। ਹੂੰ।
ਦੋ ਤਿੰਨ ਖੂਹੀਆਂ ਤਾਂ ਮੈਂ ਇੱਥੇ ਹੀ ਦੇਖੀਆਂ, ਇੱਕ ਬਾਬਾ ਜੀਵਨ ਸਿੰਘ ਦੇ ਗੁਰਦੁਆਰੇ ਕੋਲੇ, ਦੋ ਇੱਧਰ, ਇੱਕ ਉੱਚਾ ਵਿਹੜਾ ਹੈ ਉਹਦੇ 'ਚ।
ਤੇ ਉਹ ਖੂਹੀ ਨੂੰ ਨਾ ਜਦੋਂ ਕਿਤੇ ਅੱਖਾਂ ਦੁਖਣੀਆਂ ਆਉਂਦੀਆਂ ਸੀ, ਪੁਰਾਣੇ ਜਿਹੜੇ ਬਜ਼ੁਰਗ ਸੀ ਉਹ ਕਹਿੰਦੇ ਛਿੱਟੇ ਮਾਰ ਲਾ, ਉਹ ਤੇਰੇ ਆਰਾਮ ਆ ਜੂ, ਆ ਵੀ ਜਾਂਦਾ ਸੀਗਾ ਜੀ।
ਅੱਛਾ। ਹੂੰ
ਮੈਂ ਉਹ ਪਾਣੀ ਦੀ ਇੱਕ ਦਿਨ ਗੱਲ ਯਾਦ ਆਈ ਵੀ ਯਾਰ ਆਪਾਂ ਪਾਣੀ ਭੈਣਾ ਕਿੰਨਾ ਸੁੰਦਰ ਪਾਣੀ ਸੀ, ਕਿੰਨਾ ਵਧੀਆ ਪਾਣੀ ਸੀ, ਉਹ ਪਾਣੀ ਪੀਂਦੇ ਰਹੇ ਆ।
ਹੂੰ
ਵੀ ਜਦੋਂ ਐਂ ਕਹਿ ਦਿੰਦੇ ਸੀ ਅੱਖਾਂ ਤੇ ਛਿੱਟੇ ਮਾਰ ਲਾ, ਉਹ ਆਰਾਮ ਆ ਜੂ। ਤੇ ਮੈਂ ਇੱਕ ਉਹ ਚੀਜ਼ ਲਿਖੀ ਆ ਜੀ, ਬਿਰਛੇ ਵਾਲੀ ਮਿੱਤਰਾ ਹੁੰਦੀ ਜਾਂਦੀ ਖਤਮ ਕਹਾਣੀ ਓਏ, ਬੰਦ ਹੋ ਗਈਆਂ ਖੂਹੀਆਂ ਅੰਮ੍ਰਿਤ ਵਰਗਾ ਪਾਣੀ ਓਏ।
ਹੂੰ
ਨਾ ਕੋਈ ਚੱਲਦਾ ਚਰਖਾ, ਨਾ ਕਿਤੇ ਲਾਟਣ ਜਗਦੀ ਓਏ, ਨਾ ਬਲਦਾਂ ਦੇ ਗਲ ਵਿੱਚ ਟੱਲੀ ਟਣ ਟਣ ਵੱਜਦੀ ਓਏ।
ਹੂੰ।
ਵੇਲਾ ਕਰ ਕਰ ਚੇਤੇ ਰੋਂਦੀ ਅੱਖ ਨਿਮਾਣੀ ਓਏ, ਬੰਦ ਹੋ ਗਈਆਂ ਖੂਹੀਆਂ ਅੰਮ੍ਰਿਤ ਵਰਗਾ ਪਾਣੀ। ਇਹ ਚੀਜ਼ ਲਿਖੀ ਸੀ।
ਬਿਲਕੁਲ ਜਮਾਂ ਸਹੀ ਗੱਲ ਕਹੀ।
ਬਹੁਤ ਵਧੀਆ ਲਿਖਿਆ।
ਚੀਜ਼ ਜਾਣੀ ਮੰਨ ਕੇ ਚੱਲੋ ਆਪਾਂ ਨੂੰ ਸ਼ੌਂਕ ਹੀ ਇਹ ਜਿਹਾ ਜੀ ਵੀ ਯਾਰ ਚੀਜ਼ ਉਹ ਲਿਖੋ ਜਿਹਦੇ 'ਚ ਮੰਨ ਕੇ ਚੱਲੋ ਆਪਾਂ ਚਾਹੇ ਪਰਿਵਾਰ ਆ, ਚਾਹੇ ਮੇਰੇ ਆਪ ਦੀ ਵੀ ਕੁੜੀ ਆ ਹਨਾ, ਤਾਂ ਵੀ ਜੇ ਮੈਂ ਉਹਦੇ ਕੋਲੇ ਹੀ ਗਲਤ ਲਿਖੀ ਜਾਂਦਾ ਤਾਂ ਮੈਂ ਤਾਂ ਆਪ ਹੀ ਗਲਤ ਹਾਂ
ਹਾਂਜੀ ਹਾਂ,
ਸਹੀ ਗੱਲ।
ਇਹ ਗੱਲ ਹੈਗੀ ਆ।
ਹਨਾ। ਜਦੋਂ ਮੈਨੂੰ ਉਹ ਹੀ ਨਹੀਂ ਆਪਣੇ ਘਰੇ ਫਿਰਦੀ ਦਿੰਦੀ ਤਾਂ ਫਿਰ ਮੰਨ ਕੇ ਚੱਲੋ ਲਿਖਣ ਦਾ ਕੀ ਫਾਇਦਾ।
ਹਾਂ, ਜੇ ਬੱਚੇ ਹੀ ਆਪਣੀ ਲਿਖਤ ਨੂੰ ਬੱਚੇ ਸੁਣਾਉਣ ਵੀ ਯਾਰ ਮੇਰੇ ਪਾਪਾ ਨੇ ਲਿਖੀ ਆ ਵੀ ਕਿੰਨੀ ਸੋਹਣੀ, ਆਪ ਨੂੰ ਵੀ ਫਿਰ ਐਂ ਹੁੰਦਾ ਨਾ ਵੀ ਯਾਰ ਅਸੀਂ ਕੁਝ ਵਧੀਆ ਲਿਖਿਆ।
ਹਾਂ ਹਾਂ ਵੀ ਆਪ ਨੂੰ ਵੀ, ਹਾਂ ਆਪ ਨੂੰ ਵੀ,
ਤੇ ਜੇ ਆਪਾਂ ਲੋਕਾਂ ਨੂੰ ਲੁੱਕ ਕੇ ਹੀ ਉਹ ਸੁਣਾਉਣੀਆਂ ਹੋਣ ਤੇ ਫਿਰ ਇਹੋ ਜਿਹੀ ਲਿਖਤ ਦਾ ਵੀ ਕੀ ਫਾਇਦਾ।
ਹਾਂ ਹਾਂ ਉਹਦਾ ਕੀ, ਉਦੋਂ ਚਾਹੇ ਇੱਕ ਦੋ ਲਿਖ ਲਓ ਵੀ ਲਿਖ ਲਓ ਵਧੀਆ ਬਸ।
ਜਿਵੇਂ ਤੁਸੀਂ ਸਾਰੇ ਰੰਗ ਸੁਣਾਤੇ, ਤੇ ਕੋਈ ਅੱਜ ਕੱਲ੍ਹ ਜਿਵੇਂ ਪੰਜਾਬ ਦੀ ਜਵਾਨੀ ਆ, ਇਹ 'ਤੇ ਵੀ ਕੋਈ ਲਿਖਿਆ ਕੁਛ?
ਹਾਂਜੀ, ਇਹਦੇ ਤੇ ਕਿਹੇ ਜਿਹਾ ਜੀ, ਜਿਵੇਂ ਮੰਨ ਕੇ ਚੱਲੋ ਤੁਹਾਡੇ ਮਾਹੌਲ ਦਾ ਹਨਾ, ਤੁਸੀਂ ਮੁੰਡੇ ਖੁੰਡੇ ਆ।
ਵੀ ਜਿਵੇਂ ਅੱਜ ਕੱਲ੍ਹ ਜਿਵੇਂ ਚੱਲ ਰਿਹਾ ਆਪਣਾ ਪੰਜਾਬ ਦੀ ਜਵਾਨੀ ਚੱਲ ਰਹੀ ਹੈ ਵੀ।
ਮੁੰਡੇ ਮੁੰਡੇ ਖੁੰਡਿਆਂ ਨਾਲ ਕਹਿੰਦਾ ਇਹ।
ਹਾਂ
ਤੂੰ ਜਿਹੜਾ ਕੇਲਾ ਕਹਿੰਦਾ ਵੀ ਕੋਈ ਇਹੋ ਜਿਹਾ ਰੰਗ ਸੁਣਾ ਦੋ ਵੀ।
ਹਾਂ ਉਹ ਜਿਹਾ ਵੀ ਲਿਖ ਲਈਦਾ ਜੀ।
ਨਹੀਂ, ਸੰਗ ਨਾ, ਬਿਨਾਂ ਸੰਗ ਤੋਂ ਸੁਣਾ ਦੇ, ਕੋਈ ਨਹੀਂ।
ਉਹ ਲਿਖਿਆ ਸੀਗਾ ਮੈਂ, ਕਹਿੰਦਾ ਮੇਲ ਵਿੱਚ ਆਈ ਯਾਰੋ ਕੁੜੀ ਦੇਖ ਲਓ, ਨੀਰੀ ਲੱਗਿਆ ਅੱਗੇ ਇਹ ਹੱਥ ਸੇਕ ਲਓ।
ਹੂੰ ਹੂੰ।
ਕਹਿੰਦਾ ਕੋਈ ਜਾਊਗੀ ਪੁਆੜਾ ਹੁਣ ਪਾ ਕੇ, ਗਿੱਧੇ ਵਿੱਚ ਨੱਚਦੀ ਕੁੜੀ ਜਾਊ ਗੱਭਰੂ ਦੀ ਜਾਨ ਗਵਾ ਕੇ। ਇਹ ਜਿਹੀ ਵੀ ਕਿਤੇ ਨਾ ਕਿਤੇ ਲਿਖੀ ਜਾਂਦੀ ਹੈ, ਪਰ ਉਹ ਇਹ ਜ਼ਿਆਦੇ ਨਹੀਂ, ਥੋੜਾ ਜਿਹਾ ਲਿਖਦਾ ਮੈਂ ਧਰਮ ਕੀ ਰੰਗ ਹੀ ਜ਼ਿਆਦੇ। ਇਹ ਜਦੋਂ ਕਿਤੇ ਜਦੋਂ ਫਿਰ ਕੋਈ ਜਵਾਕ ਹੋਰ ਕਹਿ ਦਿੰਦੇ ਆ ਵੀ ਯਾਰ ਆਹ ਜਾਂ ਤਾਂ ਇਹ ਜਿਹਾ ਕਰ ਲਾ, ਐਂ ਕਰ ਲਾ, ਉਦੋਂ ਕਿਤੇ ਨਾ ਕਿਤੇ ਲਿਖਿਆ ਜਾਂਦਾ ਜੀ।
ਉਹ ਠੀਕ ਹੈ।
ਯਾਨੀ ਕਿ ਰੰਗ ਹਰੇਕ ਨੂੰ ਹੱਥ ਵੱਜਦਾ ਹੈਨਾ, ਕਿਉਂਕਿ ਜਿਹੜਾ ਲੇਖਕ ਦਾ ਤਾਂ ਕੰਮ ਹੀ ਇਹ ਹੈ ਵੀ ਉਹਨੇ ਹਰੇਕ ਵਿਸ਼ੇ ਨੂੰ ਟੋਹਣਾ ਹੁੰਦਾ, ਤੇ ਜਿਹੜਾ ਗਾਉਣ ਵਾਲਾ ਉਹਨੇ ਹਰੇਕ ਵਿਸ਼ੇ ਚੋਂ ਲੱਭਣਾ ਹੁੰਦਾ ਭਾਈ ਮੈਨੂੰ ਆਹ ਰੰਗ ਦੇ।
ਹਾਂ ਜੀ, ਹਾਂ ਜੀ,
ਇਹਦਾ ਮਤਲਬ ਵੀ ਤੇਰੇ ਕੋਲ ਹੈਗਾ ਸਮਾਨ ਸਾਰਾ ਪੂਰਾ ਫੁੱਲ ਆ।
ਹਾਂ ਹਾਂ ਜੀ ਪੂਰਾ। ਜਿਵੇਂ ਹੁਣ ਮੰਨ ਕੇ ਚੱਲੋ ਮੇਰੇ ਕੋਲੇ ਵੀ ਕਿਉਂ ਆਪਣੇ ਕੋਲ ਤਾਂ ਚਲੋ ਜਿੰਨਾ ਕੁ ਆਪਾਂ ਨੂੰ ਔੜਦਾ ਆਪਾਂ ਲਿਖ ਲੈਂਦੇ ਹਾਂ ਹਨਾ, ਜਾਂ ਕੋਈ ਹੋਰ, ਤੇ ਪਰ ਮੁਸ਼ਕਲ ਥੋੜ੍ਹੀ ਜਿਹੀ ਇੱਥੇ ਕੀ ਆਉਂਦੀ ਆ, ਆ ਕੇ ਜਦੋਂ ਮੰਨ ਕੇ ਚੱਲੋ ਹੁਣ ਇੰਨਾ ਕੰਮ ਕਰਕੇ ਜੀ ਪੈਸਾ ਨਿਕਲਦਾ ਨਹੀਂ ਗਾ।
ਹੂੰ।
ਜੀ।
ਪਾਛੇ ਜੇ ਫਾਲਤੂ ਹੁਣ ਦਿਹਾੜੀ ਚੋਂ ਨਹੀਂ ਨਿਕਲਦਾ।
ਜੀ।
ਤਾਂ ਜਦੋਂ ਮੰਨ ਕੇ ਚੱਲ ਵਧੀਆ ਚੀਜ਼ਾਂ ਨੂੰ ਵੀ ਬੰਦਾ ਅਗਲਾ ਕਹਿੰਦਾ ਯਾਰ ਪਹਿਲਾਂ ਕਿਵੇਂ ਕਰੇਗਾ, ਕੀ ਕਰੇਗਾ, ਉਦੋਂ ਫਿਰ ਲੱਗਦਾ ਵੀ ਯਾਰ ਕੁਛ ਨਹੀਂ।
ਹੂੰ, ਵੀ ਫਾਇਦਾ ਨਹੀਂ ਕੋਈ ਲਿਖਣ ਦਾ ਫਾਇਦਾ ਨਹੀਂ।
ਹਾਂ, ਵੀ ਉਦੋਂ ਫਿਰ ਐਂ ਲੱਗਦਾ ਵੀ ਚੱਲ ਯਾਰ ਠੀਕ ਆ, ਸ਼ੌਂਕ ਆ ਪੂਰਾ।
ਆਪਣੇ ਚੈਨਲ ਰਾਹੀਂ ਇੱਕ ਸੁਨੇਹਾ ਦੇਣਾ ਚਾਹੁੰਦੇ ਹਾਂ ਜਿਹੜੇ ਚੰਗੇ ਸੋਹਣੇ ਲੇਖਕ ਆ, ਗਾਇਕ ਆ, ਉਹਨਾਂ ਨੂੰ ਬਈ ਯਾਰ ਤੁਸੀਂ ਇਹੋ ਜਿਹੇ ਬੰਦਿਆਂ ਦੀ ਬਾਂਹ ਫੜੋ। ਇਹਨਾਂ ਕੋਲੇ ਜੇ ਹੁਣ ਤੁਸੀਂ ਕਹੋਗੇ ਵੀ ਯਾਰ ਤੂੰ ਭਾਈ ਉਹ ਦੂਜਾ ਵੀਡੀਓ ਦੇ ਪੈਸੇ ਲਾ ਦੇ, ਉਹ ਵੀ ਲਾਉਣ ਜੋਗਾ ਨਹੀਂ। ਜਿਹੜੇ ਬੰਦੇ ਦੀ ਦਿਹਾੜੀ ਨਾਲ ਟਾਈਮ ਪਾਸ ਹੁੰਦਾ, ਉਹ ਬਸ ਇੰਨਾ ਕੁ ਸ਼ੁਕਰ ਕਰੋ ਵੀ ਉਹ ਲਿਖੀ ਜਾਂਦਾ। ਤੇ ਇਹੋ ਜਿਹੇ ਬੰਦਿਆਂ ਦੀ ਬਾਂਹ ਫੜੋ ਯਾਰ, ਤਕੜਿਆਂ ਕਲਾਕਾਰਾਂ ਦੀ, ਤਕੜੇ ਲੇਖਕਾਂ ਦੀਆਂ ਲਿਖੇ ਵੇ ਤੁਸੀਂ ਗਾਈ ਜਾਂਦੇ ਹੋ, ਇਹਨਾਂ ਦੇ ਵੀ ਗਾ ਕੇ ਦੇਖੋ ਫਿਰ। ਅਸੀਂ ਤਾਂ ਇਹੋ ਬੇਨਤੀ ਕਰ।
ਕਿਉਂਕਿ ਤੁਹਾਡੇ ਦੇ ਨਿੱਕੇ ਜਿਹੇ ਸਹਿਯੋਗ ਨਾਲ ਜਰਾ ਇੱਕ ਜਿਹੜਾ ਪਰਿਵਾਰ ਦਾ ਚੁੱਲ੍ਹਾ ਵਧੀਆ ਤਪਣ ਲੱਗ ਜੂ ਹਨਾ, ਤੇ ਇਹੋ ਜਿਹੇ ਵੀਰਾਂ ਦੀ ਸਪੋਰਟ ਕਰਨੀ ਆਪਾਂ ਨੂੰ ਬਣਦੀ ਆ। ਤੇ ਦਰਸ਼ਕਾਂ ਨੂੰ ਵੀ ਮੈਂ ਬੇਨਤੀ ਕਰਨਾ ਚਾਹੁੰਦਾ, ਜਿਹੜੀ ਆ ਵੀਡੀਓ ਆ ਇਹਨੂੰ ਤੁਸੀਂ ਸ਼ੇਅਰ ਕਰਨਾ, ਕਮੈਂਟ ਕਰਨਾ ਤੇ ਸਾਡਾ ਜਿਹੜਾ YouTube channel ਆ ਉਹਨੂੰ ਸਬਸਕ੍ਰਾਈਬ ਜ਼ਰੂਰ ਕਰਨਾ, ਕਿਉਂਕਿ ਅਸੀਂ ਇਹੋ ਜਿਹੇ ਚਿਹਰੇ ਹੀ ਤੁਹਾਡੇ ਸਾਹਮਣੇ ਕਚਹਿਰੀ ਦੇ ਵਿੱਚ ਲੈ ਕੇ ਆਵਾਂਗੇ ਨਾ। ਧੰਨਵਾਦ ਜੀ।